ਬੀਬੀ ਤੇਜ ਕੌਰ ਤੇ ਹੱਦੋਂ ਵੱਧ ਤਸ਼ੱਦਦ ਕੀਤਾ ਗਿਆ ਸੀ। ਸੱਟਾਂ ਦੀ ਤਾਬ ਨਾ ਝੱਲਦੀ ਹੋਈ ਤੇਜ ਕੌਰ ਕੁਝ ਦਿਨ ਮੰਜੇ ਤੇ ਪੈ ਕੇ ਅਕਾਲ ਚਲਾਣਾ ਕਰ ਗਈ। ਆਖਰੀ ਸਾਹਾਂ ਵੇਲੇ ਉਹਨੇ ਸੰਤਾ ਸਿੰਘ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ। ਸੰਤਾ ਸਿੰਘ ਸਮੇਂ ਨਾਲ ਆ ਤਾਂ ਗਿਆ, ਪਰ ਤੇਜ ਕੌਰ ਕੁਝ ਬੋਲ ਨਾ ਸਕੀ। ਇੱਕ ਵਾਰ ਸੰਤਾ ਸਿੰਘ ਨੂੰ ਤੱਕ ਕੇ ਸਦਾ ਲਈ ਅੱਖਾਂ ਬੰਦ ਕਰ ਲਈਆਂ। ਪਰ ਉਹਨਾਂ ਦੀ ਗੁਆਂਢਣ ਤਾਈ ਤਾਬੋ ਨੇ ਸਾਰੀ ਗੱਲ ਸੰਤਾ ਸਿੰਘ ਨੂੰ ਦੱਸ ਦਿੱਤੀ। ਤਾਈ ਤਾਬੋ ਦੀ ਗੱਲ ਸੁਣ ਕੇ ਸੰਤਾ ਸਿੰਘ ਆਪਣੇ ਭਰਾਵਾਂ ਨੂੰ ਇਉਂ ਕਹਿੰਦਾ ਹੈ। ਤੇਜ ਕੌਰ ਦੀ ਮੌਤ ਦਾ ਮੇਰੇ ਉੱਤੇ ਉਧਾਰ, ਬਦਲਾ ਲਊਂਗਾ ਆਣ ਕੇ, ਹੁਣ ਕਰ ਦਿਓ ਸਸਕਾਰ। ਮੇਰਾ ਹੁਣ ਪਿੰਡ 'ਚ ਰਹਿਣਾ, ਮੇਰਾ ਹੁਣ ਪਿੰਡ 'ਚ ਰਹਿਣਾ ਖਤਰੇ ਤੋਂ ਖਾਲੀ ਨਹੀਂ। ਇਹ ਨਾ ਕੋਈ ਸਮਝੇ ਇਸ ਦਾ ਕੋਈ ਵੀ ਵਾਲੀ ਨਹੀਂ। ਇਹ ਨਾ ਕੋਈ ਸਮਝੇ ਇਸ ਦਾ ਕੋਈ ਵੀ ਵਾਲੀ ਨਹੀਂ। ਹੋ ਜੇ ਜੋ ਕੰਮ ਉਸ ਨੂੰ, ਹੋ ਜੇ ਜੋ ਕੰਮ ਉਸ ਨੂੰ, ਮੁੜ ਨਹੀਂ ਪਛਤਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਮੇਰਾ ਹੁਣ ਪਿੰਡ 'ਚ ਰਹਿਣਾ, ਮੇਰਾ ਹੁਣ ਪਿੰਡ 'ਚ ਰਹਿਣਾ ਖਤਰੇ ਤੋਂ ਖਾਲੀ ਨਹੀਂ। ਇਹ ਨਾ ਕੋਈ ਸਮਝੇ ਇਸ ਦਾ ਕੋਈ ਵੀ ਵਾਲੀ ਨਹੀਂ। ਇਹ ਨਾ ਕੋਈ ਸਮਝੇ ਇਸ ਦਾ ਕੋਈ ਵੀ ਵਾਲੀ ਨਹੀਂ। ਹੋ ਜੇ ਜੋ ਕੰਮ ਉਸ ਨੂੰ, ਹੋ ਜੇ ਜੋ ਕੰਮ ਉਸ ਨੂੰ, ਮੁੜ ਨਹੀਂ ਪਛਤਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਜੋ ਕੁਝ ਮਿਲ ਜਾਵੇ ਘਰ ਚੋਂ, ਜੋ ਕੁਝ ਮਿਲ ਜਾਵੇ ਘਰ ਚੋਂ, ਬਾਲਣ ਪਾ ਲੈਣਾ ਜੀ। ਕੜੀਆਂ ਤੇ ਬਾਲੇ ਬੱਤੇ ਤੋੜੇ ਲਟੈਣਾ ਜੀ। ਕੜੀਆਂ ਤੇ ਬਾਲੇ ਬੱਤੇ ਤੋੜੇ ਲਟੈਣਾ ਜੀ। ਇਹੋ ਜਿਹਾ ਵਕਤ ਵੇਖ ਕੇ, ਇਹੋ ਜਿਹਾ ਵਕਤ ਵੇਖ ਕੇ ਕੁਛ ਤਾਂ ਪਤੀਣੀ ਦਾ।
ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ। ਦਾਤੇ ਤੇ ਭਗਤ ਸੂਰਮੇ, ਦਾਤੇ ਤੇ ਭਗਤ ਸੂਰਮੇ ਜਿੰਦਾ ਏ ਰਹਿੰਦੇ ਨੇ। ਹੋ ਜਾਂਦੇ ਅਮਰ ਜਗਤ ਤੇ ਲੋਕੀ ਸਭ ਕਹਿੰਦੇ ਨੇ। ਹੋ ਜਾਂਦੇ ਅਮਰ ਜਗਤ ਤੇ ਲੋਕੀ ਸਭ ਕਹਿੰਦੇ ਨੇ। ਇਹਨਾਂ ਦੇ ਮਰਿਆਂ ਪਿੱਛੋਂ, ਇਹਨਾਂ ਦੇ ਮਰਿਆਂ ਪਿੱਛੋਂ ਰੋਣਾ ਨਹੀਂ ਚਾਹੀਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਕੱਪੜਾ ਜੋ ਮਿਲ ਜੇ ਘਰ ਚੋਂ, ਕੱਪੜਾ ਜੋ ਮਿਲ ਜੇ ਘਰ ਚੋਂ, ਇਸ ਦੇ ਗਲ ਪਾ ਦਿਆ ਜੇ। ਹੋਵੇ ਜੇ ਸੀਪਣ ਵਾਲਾ, ਜਲਦੀ ਸਿਵਲਾ ਦਿਆ ਜੇ। ਹੋਵੇ ਜੇ ਸੀਪਣ ਵਾਲਾ, ਜਲਦੀ ਸਿਲਵਾ ਦਿਆ ਜੇ। ਲਾਹੁਣਾ ਨਾ ਕੜਾ ਵੀਰ ਨੂੰ, ਲਾਹਿਓ ਨਾ ਕੜਾ ਵੀਰ ਨੂੰ ਸਿੱਖਣੀ ਦੀ ਬੀਣੀ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ। ਜੇਕਰ ਆ ਹੋਇਆ ਮੈਥੋਂ, ਜੇਕਰ ਆ ਹੋਇਆ ਮੈਥੋਂ, ਮੌਕੇ ਤੇ ਆਊਂਗਾ। ਆਪਣੇ ਹੱਥ ਨਾਲ ਇਸ ਨੂੰ ਅਗਨੀ ਮੈਂ ਲਾਊਂਗਾ। ਆਪਣੇ ਹੱਥ ਨਾਲ ਇਸ ਨੂੰ ਅਗਨੀ ਮੈਂ ਲਾਊਂਗਾ। ਸੱਦ ਲਿਆ ਜੇ ਮਾਪੇ ਇਸ ਦੇ, ਸੱਦ ਲਿਆ ਜੇ ਮਾਪੇ ਇਸ ਦੇ, ਜੇਕਰ ਸਦਵਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਇਸ ਨੂੰ ਮਰਵਾਇਆ ਜਿਹਨੇ, ਸੁੱਖ ਨਾ ਉਹ ਪਾਊਗਾ। ਜੇ ਮੈਨੂੰ ਮਿਲ ਗਿਆ ਕਿਧਰੇ, ਬਚ ਕੇ ਨਾ ਜਾਊਗਾ। ਚੜ੍ਹ ਜੂਗਾ ਜ਼ਹਿਰ ਲੰਬੜ ਨੂੰ, ਚੜ੍ਹ ਜੂਗਾ ਜ਼ਹਿਰ ਲੰਬੜ ਨੂੰ ਸਾਡੀ ਸਪਸੀਣੀ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ। ਜੇ ਮੈਂ ਆ ਗਿਆ ਟਾਈਮ ਤੇ, ਜੇ ਮੈਂ ਆ ਗਿਆ ਟਾਈਮ ਤੇ, ਬਦਲੇ ਸਭ ਲੈ ਲੂੰਗਾ।
ਨਹੀਂ ਤਾਂ ਇਹ ਸਦਾ ਵਿਛੋੜਾ ਦਿਲ ਤੇ ਮੈਂ ਸਹਿ ਲੂੰਗਾ, ਨਹੀਂ ਤਾਂ ਇਹ ਸਦਾ ਵਿਛੋੜਾ ਦਿਲ ਤੇ ਮੈਂ ਸਹਿ ਲੂੰਗਾ। ਨਿਉਂਦਾ ਦਿਊ ਮੋੜ ਪਤੰਗਾ, ਨਿਉਂਦਾ ਦਿਊ ਮੋੜ ਪਤੰਗਾ, ਭਾਜੀ ਇਸ ਪਾਈ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ, ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਜਾਈ ਦਾ। ਚੱਲਣੀ ਗੱਲ ਉਹਦੇ ਕਰਨ ਤੋਂ, ਚੱਲਣੀ ਗੱਲ ਉਹਦੇ ਕਰਨ ਤੋਂ, ਲੱਗ ਜੂਗੀ ਸਾਰ ਤਦੋਂ। ਇਕੱਠੇ ਉਹ ਹੋ ਕੇ ਆਉਣਗੇ ਗਿੱਲ ਤੇ ਜਗਤਾਰ ਤਦੋਂ, ਇਕੱਠੇ ਉਹ ਹੋ ਕੇ ਆਉਣਗੇ ਗਿੱਲ ਤੇ ਜਗਤਾਰ ਜਦੋਂ। ਲੰਬੜ ਨੂੰ ਆਣ ਵਿਖਾਉਣਾ, ਲੰਬੜ ਨੂੰ ਆਣ ਵਿਖਾਉਣਾ, ਮੁਖੜਾ ਸਾਹ ਪੀਣੀ ਦਾ। ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ, ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ, ਕਰ ਦਿਓ ਸਸਕਾਰ ਭਰਾਵੋ ਭਾਰਤ ਦੀ ਛੀਣੀ ਦਾ।